ਦੇ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਅੱਜ ਗੁਰਿੰਦਰ ਸਿੰਘ ਢਿੱਲੋਂ ਜੇਲ੍ਹ ਦੇ ਅੰਦਰ ਮੁਲਾਕਾਤ ਦੇ ਲਈ ਗਏ ਨੇ ਜੀ।
ਉਹਨਾਂ ਦੀ ਨਿੱਜੀ ਮੁਲਾਕਾਤ ਹੈ ਔਰ ਨਿੱਜੀ ਮੁਲਾਕਾਤ ਦੀ ਆਪਣੇ ਆਪ 'ਚ ਇੱਕ ਬੜਾ ਅਹਿਮ ਹੈ, ਘੱਟੋ ਘੱਟ ਬਿਕਰਮ ਮਜੀਠੀਆ ਲਈ ਕਿਹਾ ਜਾ ਸਕਦਾ ਹੈ, ਉਹਨਾਂ ਵੱਡੀ ਰਾਹਤ ਵਾਲੀ ਗੱਲ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿਹਤ ਬੀਮਾ ਯੋਜਨਾ ਉਹਦੀ ਅੱਜ ਸ਼ੁਰੂਆਤ ਹੋ ਗਈ ਹੈ ਤੇ ਉਹਦੀ ਰਜਿਸਟ੍ਰੇਸ਼ਨ ਅੱਜ ਸ਼ੁਰੂ ਕਰ ਦਿੱਤੀ ਗਈ ਹੈ ਜੀ।
ਜਿਹੜਾ ਇਹ ਪਰਿਵਾਰ ਦਾ ਮੁਖੀ, ਜਿਹੜਾ ਪਰਿਵਾਰ ਦਾ ਹੈਡ, ਜਿਹਦੇ ਨਾਂ ਤੇ ਕਾਰਡ ਬਣੇਗਾ, ਪੂਰਾ ਪਰਿਵਾਰ ਹੀ ਜਾਣੀ ਉਹਦੇ ਚੋਂ ਮਦਦ ਉਸ ਦੇ ਅਧੀਨ। ਉਹਨਾਂ ਇਲਾਕਿਆਂ ਲਈ ਤਾਂ ਬਹੁਤ ਹੀ ਅਹਿਮ ਹੋਏਗਾ ਜਿੱਥੇ ਜਗ੍ਹਾ ਹੜ੍ਹ ਆਏ ਹੋਏ ਆ, ਕਿਉਂਕਿ ਇਹ ਇੱਕ ਦਿਨ 'ਚ ਨਿਪਟਣ ਵਾਲਾ ਮਾਮਲਾ ਨਹੀਂ। ਆਉਣ ਵਾਲੇ ਦਿਨਾਂ 'ਚ ਬਿਮਾਰੀਆਂ ਤਾਂ ਹੁਣ ਵੀ ਵਧੀਆਂ ਵੀਆਂ, ਹੁਣ ਵੀ।
ਬਿਜਲੀ ਬੋਰਡ ਲਗਾਤਾਰ ਘਾਟੇ ਦੇ ਵਿੱਚ ਜਾ ਰਿਹਾ ਹੈ ਤੇ ਹੁਣ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਹੜੀ ਸਬਸਿਡੀ ਮਿਲਦੀ ਹੈ ਲੀਡਰਾਂ ਨੂੰ, ਉਹਨਾਂ ਨੂੰ ਉਹਨਾਂ ਵੱਲੋਂ ਛੱਡੀ ਨਹੀਂ ਜਾ ਰਹੀ ਜੀ।
ਕਿਹਾ ਸੀ ਜਿਹੜੇ ਆਗੂ ਆਪਣਾ ਚੰਗੀ ਆਮਦਨ ਰੱਖਦੇ ਆ, ਚੰਗੀਆਂ ਜ਼ਮੀਨਾਂ, ਉਹਨਾਂ ਨੂੰ ਘੱਟੋ ਘੱਟ ਸਬਸਿਡੀ ਛੱਡ ਦੇਣੀ ਚਾਹੀਦੀ ਹੈ। ਤੇ ਜਿਹੜੇ ਇਲਾਕਿਆਂ 'ਚ ਹੜ੍ਹ ਨਹੀਂ ਵੀ ਆਏ ਸੀ, ਜਿੱਥੇ ਝੋਨੇ ਦੀ ਫਸਲ ਚੰਗੀ ਖੜੀ ਸੀ, ਉੱਥੇ ਹੁਣ ਨਵੀਂ ਕਿਸਮ ਦਾ ਵਾਇਰਸ ਜਿਹੜਾ ਹੈਗਾ, ਬੋਣਾ ਵਾਇਰਸ ਜਿਹਨੂੰ ਕਹਿੰਦੇ ਆ, ਉਹ ਬਿਮਾਰੀ ਪੈ ਗਈ ਹੈ। ਇਹ ਸਾਲ ਸਾਉਣੀ ਦਾ ਜਿਹੜਾ ਇਹ ਮੌਸਮ ਹੈ, ਬਹੁਤ ਹੀ ਬਰਬਾਦੀ ਵਾਲਾ, ਬਹੁਤ ਹੀ ਤਰਾਸਦੀ ਵਾਲਾ ਸਾਲ ਕਿਹਾ ਜਾ ਸਕਦਾ। ਜਿਹੜੇ ਹੜ੍ਹ ਤੋਂ ਬਚ ਗਏ ਤੇ ਹੁਣ ਝੋਨੇ ਦੀ ਬਿਮਾਰੀ ਉਹਨਾਂ ਨੂੰ ਲਪੇਟ ਰਹੀ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਬਣੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਲਓ ਸਵਾਲ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਜੀ, ਖਬਰਾਂ ਕਈ ਅਹਿਮ ਨੇ, ਪਰ ਅੱਜ ਦੀ ਖਬਰ ਜਿਹੜੀ ਆਪਾਂ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਉਹ ਹੋਰ ਵੀ ਅਹਿਮ ਬਣ ਜਾਂਦੀ ਹੈ, ਕਿਉਂਕਿ ਡੇਰਾ ਬਿਆਸ ਦਾ ਇੱਕ ਨਾਮ ਹੈ ਤੇ ਗੁਰਿੰਦਰ ਢਿੱਲੋਂ, ਬਾਬਾ ਗੁਰਿੰਦਰ ਢਿੱਲੋਂ ਲਗਾਤਾਰ ਸਿਆਸੀ ਲੀਡਰਾਂ ਨਾਲ ਮਿਲਦੇ ਨਜ਼ਰ ਆਉਂਦੇ ਨੇ ਤੇ ਬੜੇ ਠਰਮੇ ਵਾਲੇ ਨੇ, ਤੇ ਅੱਜ ਉਹ ਨਾਭਾ ਜੇਲ੍ਹ ਦੇ ਵਿੱਚ ਪਹੁੰਚੇ ਨੇ ਬਿਕਰਮ ਸਿੰਘ ਮਜੀਠੀਏ ਦੀ ਮੁਲਾਕਾਤ ਨੂੰ ਲੈ ਕੇ। ਤੁਹਾਨੂੰ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਹੋਰ ਲੀਡਰ ਵੀ ਜਾਂਦੇ ਨੇ, ਜਿਵੇਂ ਕੱਲ੍ਹ ਵਿਰਸਾ ਸਿੰਘ ਵਲਟੋਹਾ ਗਏ ਸੀਗੇ ਜੀ, ਤਾਂ ਵਲਟੋਹਾ ਸਾਹਿਬ ਨੂੰ ਮਿਲਣ ਨਹੀਂ ਦਿੱਤਾ ਗਿਆ ਸੀਗਾ, ਪਰ ਅੱਜ ਗੁਰਿੰਦਰ ਸਿੰਘ ਢਿੱਲੋਂ ਜੇਲ੍ਹ ਦੇ ਅੰਦਰ ਮੁਲਾਕਾਤ ਦੇ ਲਈ ਗਏ ਨੇ ਜੀ।
ਬਿਲਕੁਲ ਅਹਿਮ ਮਾਮਲਾ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਡੇਰਾ ਬਿਆਸ ਮੁਖੀ ਉਹਨਾਂ ਦਾ ਜੇਲ੍ਹ, ਨਾਭਾ ਜੇਲ੍ਹ ਦੇ ਵਿੱਚ ਸੀਨੀਅਰ ਅਕਾਲੀ ਨੇਤਾ ਬਿਕਰਮ ਮਜੀਠੀਆ ਨੂੰ ਮਿਲਣ ਜਾਣਾ, ਮੁਲਾਕਾਤ ਕਰਨ ਜਾਣਾ ਆਪਣੇ ਆਪ 'ਚ ਹੀ ਬਹੁਤ ਵੱਡੀ ਗੱਲ ਹੈ।
ਜੀ।
ਕੋਈ ਜ਼ਰੂਰੀ ਨਹੀਂ ਹੁੰਦਾ ਕਿ ਹਰ ਗੱਲ ਦੇ ਉੱਤੇ ਟੀਕਾ ਟਿੱਪਣੀ ਕੀਤੀ ਜਾਵੇ ਜਾਂ ਖੁਦ ਦੀ ਤਰ੍ਹਾਂ ਉਸ ਨੂੰ ਉਧੇੜਿਆ ਜਾਵੇ। ਇੰਨੀ ਗੱਲ ਹੀ ਕਹਿਣਾ ਕਿ ਬਾਬਾ ਡੇਰਾ ਬਿਆਸ ਮੁਖੀ ਜਿਹੜੇ ਹੈਗੇ ਆ, ਅੱਜ ਉਹਨਾਂ ਨੇ ਮੁਲਾਕਾਤ ਕੀਤੀ ਹੈ ਬਿਕਰਮ ਮਜੀਠੀਆ ਦੇ ਨਾਲ ਨਾਭਾ ਦੀ ਜੇਲ੍ਹ 'ਚ, ਆਪਣੇ ਆਪ 'ਚ ਬਹੁਤ ਹੀ ਅਹਿਮ ਮਾਮਲਾ ਹੈ।
ਹੋ ਸਕਦਾ ਮੈਂ ਸਹੀ ਨਾ ਹੋਵਾਂ, ਮੇਰੀ ਘੱਟ ਜਾਣਕਾਰੀ ਮੁਤਾਬਕ ਜਿਹੜਾ ਹੈਗਾ ਸ਼ਾਇਦ ਜੇਲ੍ਹ ਦੇ ਅੰਦਰ ਡੇਰਾ ਬਿਆਸ ਮੁਖੀ ਨੇ ਕਿਸੇ ਪਹਿਲੇ ਅਜਿਹੇ ਨੇਤਾ ਨਾਲ ਮੁਲਾਕਾਤ ਕੀਤੀ ਹੋਵੇਗੀ। ਬਹੁਤ ਘੱਟ ਮੈਂ ਕਿਧਰੇ ਦੇਖਿਆ ਨਹੀਂ ਕਿ ਜੇਲ੍ਹ 'ਚ ਮੁਲਾਕਾਤ ਕਰਨ ਗਏ ਹੋਣ ਡੇਰਾ ਬਿਆਸ ਮੁਖੀ। ਇਸ ਕਰਕੇ ਬੜੀ ਵੱਡੀ ਅਹਿਮੀਅਤ ਹੈ ਇਸ ਗੱਲ ਦੇ ਵਿੱਚ। ਉਂਝ ਵੀ ਜਿਹੜਾ ਡੇਰਾ ਬਿਆਸ ਮੁਖੀ ਹੈ, ਉਹਨਾਂ ਦੀ ਇੱਕ ਬੜੀ ਛਵੀ ਹੈ, ਇੱਕ ਨਾਂ ਹੈਗਾ। ਪ੍ਰਧਾਨ ਮੰਤਰੀ ਤੋਂ ਲੈ ਕੇ ਫਿਲਮੀ ਕਲਾਕਾਰ, ਆਰਟਿਸਟ, ਇੱਕ ਦਿਨ ਪਹਿਲਾਂ ਆਪਾਂ ਦੇਖਦੇ ਸੀਗੇ ਦਿਲਜੀਤ ਦੋਸਾਂਝ ਬੜੀ ਨਾਮੀ ਗ੍ਰਾਮੀ ਹਸਤੀ ਹੈ ਪੰਜਾਬ ਦੀ, ਫਿਲਮੀ ਦੁਨੀਆ ਦੀ, ਉਹਨਾਂ ਵੱਲੋਂ ਮੁਲਾਕਾਤ ਕੀਤੀ ਜਾ ਰਹੀ ਸੀ। ਇਸੇ ਤਰੀਕੇ ਨਾਲ ਵੱਖ-ਵੱਖ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਰਾਜਸੀ ਆਗੂਆਂ ਨਾਲ, ਸਮਾਜਿਕ ਆਗੂਆਂ ਨਾਲ, ਧਾਰਮਿਕ ਆਗੂਆਂ ਨਾਲ, ਦੁਨੀਆ ਭਰ 'ਚ ਉਹਨਾਂ ਨੂੰ ਮੰਨਣ ਵਾਲੇ, ਉਹਨਾਂ ਦਾ ਸਤਿਕਾਰ ਕਰਨ ਵਾਲੇ ਲੋਕ ਬੈਠੇ ਆ। ਕਰੋੜਾਂ ਲੋਕ ਉਹਨਾਂ ਦੇ ਜਿਹੜੇ ਹੈਗੇ ਆ ਫਾਲੋਅਰਸ ਹੋਣਗੇ, ਸ਼ਰਧਾਲੂ ਹੋਣਗੇ।
ਜੀ।
ਇਸ ਲਿਹਾਜ਼ ਨਾਲ ਕੋਈ ਦੋ ਰਾਏ ਨਹੀਂ, ਉਹਨਾਂ ਦੀ ਬੜੀ ਵੱਡੀ ਅਹਿਮੀਅਤ ਹੈ ਤੇ ਉਹਨਾਂ ਵੱਲੋਂ ਮੁਲਾਕਾਤ ਕਰਨ ਜਾਣਾ ਆਪਣੇ ਆਪ 'ਚ ਇੱਕ ਵੱਡਾ ਸੁਨੇਹਾ ਹੈ।
ਜੀ।
ਹਾਲਾਂਕਿ ਕੋਈ ਮੀਡੀਆ 'ਚ ਇਹ ਵੀ ਆ ਰਿਹਾ ਹੈ ਕਿ ਬਿਕਰਮ ਮਜੀਠੀਆ ਨਾਲ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰੀ ਹੈ, ਇਸ ਕਰਕੇ ਮੁਲਾਕਾਤ ਕਰਨ ਗਏ ਹੈ।
ਰਿਸ਼ਤੇਦਾਰੀ
ਇਹ ਵੀ ਸਹੀ ਹੈ, ਪਰ ਉਹਨਾਂ ਦੀ ਮੁਲਾਕਾਤ ਹੀ ਆਪਣੇ 'ਚ ਬਹੁਤ ਇੱਕ ਅਹਿਮ ਸਵਾਲ ਹੈ। ਇਹ ਗੱਲ ਜ਼ਰੂਰ ਹੈ ਕਿ ਵੀ ਡੇਰਾ ਬਿਆਸ ਮੁਖੀ ਬਾਰੇ ਇਹ ਵੀ ਆ ਰਿਹਾ ਹੈ ਮੀਡੀਆ 'ਚ ਜਦੋਂ ਮੁਲਾਕਾਤ ਹੋਈ ਹੈ, ਕਿਉਂਕਿ ਬਾਹਰ ਆ ਕੇ ਕੀ ਗੱਲਾਂ ਸਾਹਮਣੇ ਆਉਣਗੀਆਂ।
ਅਕਸਰ ਦੇਖਦੇ ਹਾਂ, ਅਕਸਰ ਆਪਾਂ ਦੇਖ ਜੀ,
ਬੀਇੰਗ ਏ ਜਰਨਲਿਸਟ ਮੈਂ ਜਿੰਨਾ ਕੁ ਉਹਨਾਂ ਨੂੰ ਜਾਣਦਾ ਜਾਂ ਦੇਖਦਾ ਮੀਡੀਆ ਦੇ ਰਾਹੀਂ ਵੀ, ਉਹ ਕਦੇ ਘੱਟ ਹੀ ਟਿੱਪਣੀ ਕਰਦੇ।
ਚਲੋ
ਮੈਨੂੰ ਨਹੀਂ ਲੱਗਦਾ ਬਾਹਰ ਆ ਕੇ ਕੋਈ ਇਸ ਮੁਲਾਕਾਤ ਬਾਰੇ ਟਿੱਪਣੀ ਕਰਨਗੇ, ਕਿਉਂਕਿ ਨਿੱਜੀ ਕਿਸਮ ਦੀ, ਨਿੱਜੀ ਤਰ੍ਹਾਂ ਦੀ ਮੁਲਾਕਾਤ ਹੈਗੀ ਆ।
ਜੀ,
ਸੋ ਬਾਹਰ ਤਾਂ ਕੁਝ ਵੀ ਨਹੀਂ ਆਏਗਾ ਇਸ ਮੁਲਾਕਾਤ ਚੋਂ, ਜੇ ਕਿਸੇ ਨੂੰ ਉਮੀਦ ਹੋਵੇ ਕਿ ਬਾਹਰ ਆ ਕੇ ਕੋਈ ਗੱਲ ਕਰਨਗੇ। ਪਰ ਇੰਨੀ ਗੱਲ ਜ਼ਰੂਰ ਹੈ ਕਿ ਉਹਨਾਂ ਦੀ ਨਿੱਜੀ ਮੁਲਾਕਾਤ ਹੈ ਔਰ ਨਿੱਜੀ ਮੁਲਾਕਾਤ ਦੀ ਆਪਣੇ ਆਪ 'ਚ ਇੱਕ ਬੜਾ ਅਹਿਮ ਮਾਇਨਾ ਘੱਟੋ ਘੱਟ ਬਿਕਰਮ ਮਜੀਠੀਆ ਲਈ ਕਿਹਾ ਜਾ ਸਕਦਾ ਹੈ। ਉਹਨੂੰ ਵੱਡੀ ਰਾਹਤ ਵਾਲੀ ਗੱਲ ਹੈ, ਕਿਉਂਕਿ ਡੇਰਾ ਬਿਆਸ ਮੁਖੀ ਦਾ ਜੇਲ੍ਹ 'ਚ ਚੱਲ ਕੇ ਮੁਲਾਕਾਤ ਕਰਨ ਜਾਣਾ ਬਿਕਰਮ ਮਜੀਠੀਆ ਲਈ ਆਪਣੇ ਆਪ ਲਈ ਇੱਕ ਵੱਡੀ ਰਾਹਤ ਹੈ।
ਜੀ
ਲੰਬੇ ਸਮੇਂ ਤੋਂ ਜਿਹੜਾ ਆਗੂ ਇੱਕ ਵਿਅਕਤੀ, ਸਧਾਰਨ ਵਿਅਕਤੀ ਵੀ ਕੋਈ ਲੰਬੇ ਸਮੇਂ ਤੋਂ ਜੇਲ੍ਹ 'ਚ ਬੈਠਾ ਹੋਵੇ, ਆਪਾਂ ਜਾਣਦੇ ਹਾਂ ਕਿੱਦਾਂ ਦੀਆਂ ਮੁਸ਼ਕਲਾਂ ਆਉਂਦੀਆਂ ਜੇਲ੍ਹ 'ਚ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ, ਖਾਸ ਤੌਰ 'ਤੇ ਫਿਰ ਆਗੂ ਹੋਵੇ ਜਿਹਦਾ ਪਿਛੋਕੜ ਵੀ ਤਕੜਾ ਹੋਵੇ ਤਾਂ ਉਹਦਾ ਜੇਲ੍ਹ 'ਚ ਬੈਠਣਾ ਆਪਣੇ ਆਪ 'ਚ ਹੀ ਮੁਸ਼ਕਲ ਹੁੰਦਾ ਹੈ। ਸੋ ਇਹੋ ਜਿਹੀ ਸਥਿਤੀ 'ਚ ਡੇਰਾ ਬਿਆਸ ਮੁਖੀ ਦੀ ਮੁਲਾਕਾਤ ਬਿਕਰਮ ਮਜੀਠੀਆ ਲਈ ਆਪਣੇ ਆਪ 'ਚ ਇੱਕ ਬੜੀ ਰਾਹਤ ਵਾਲੀ ਗੱਲ ਹੋਏਗੀ। ਉਹਨਾਂ ਦਾ ਥੋੜ੍ਹਾ ਹੌਸਲਾ ਵੀ ਵਧੇਗਾ, ਉਹਨਾਂ ਦੇ ਰਿਸ਼ਤੇਦਾਰਾਂ ਦਾ, ਉਹਨਾਂ ਦੇ ਸਰਕਲ ਦਾ। ਔਰ ਸ਼੍ਰੋਮਣੀ akalidal ਦੇ ਲਈ ਵੀ ਹਾਲਾਂਕਿ ਨਿੱਜੀ ਮੁਲਾਕਾਤ ਹੈ, ਔਰ ਬਿਕਰਮ ਮਜੀਠੀਆ ਦਾ akalidal ਦੇ ਕੱਦਾਵਰ ਆਗੂ ਆ, ਉਹਨਾਂ ਲਈ ਵੀ ਇੱਕ ਸੁਨੇਹਾ ਜਾਏਗਾ, ਕਿਉਂਕਿ ਬਾਬਾ ਡੇਰਾ ਬਿਆਸ ਮੁਖੀ ਦਾ ਮੁਲਾਕਾਤ ਕਰਨ ਜਾਣਾ ਹੀ ਆਪਣੇ ਆਪ 'ਚ ਇੱਕ ਵੱਡਾ ਸੁਨੇਹਾ ਹੈ। ਜੀ।
ਜੀ।
ਸੋ ਅਕਸਰ ਆਪਾਂ ਦੇਖਦੇ ਹੀ ਹਾਂ ਕਿ ਜਦੋਂ ਅਕਾਲੀ ਪਰਿਵਾਰ ਦੇ ਘਰੇ, ਜਿਵੇਂ ਬਾਦਲ ਪਰਿਵਾਰ ਦੇ ਘਰੇ ਪ੍ਰੋਗਰਾਮ ਹੁੰਦਾ ਸੀ, ਤਾਂ ਉੱਥੇ ਵੀ ਬਿਕਰਮ ਸਿੰਘ ਮਜੀਠੀਆ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਸੀ, ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਉਹ ਮਿਲਦੇ ਹੋਏ ਨਜ਼ਰ ਆਉਂਦੇ ਸੀ। ਤੇ ਅਗਲੀ ਖਬਰ ਦਾ ਰੁਖ ਕਰਾਂਗੇ ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿੱਥੇ ਇੱਕ ਪੰਜਾਬੀਆਂ ਨੂੰ ਵੱਡਾ ਤੋਹਫਾ ਦਿੱਤਾ ਗਿਆ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿਹਤ ਬੀਮਾ ਯੋਜਨਾ, ਉਹਦੀ ਅੱਜ ਸ਼ੁਰੂਆਤ ਹੋ ਗਈ ਹੈ ਤੇ ਉਹਦੀ ਰਜਿਸਟ੍ਰੇਸ਼ਨ ਅੱਜ ਸ਼ੁਰੂ ਕਰ ਦਿੱਤੀ ਗਈ ਹੈ ਜੀ।
ਜੀ, ਆਪਾਂ ਦੇਖੋ ਪਹਿਲਾਂ ਵੀ ਇਸ ਮਾਮਲੇ ਤੇ ਚਰਚਾ ਕਰਦੇ ਰਹਿੰਦੇ ਹਾਂ। ਪੰਜਾਬ 'ਚ ਆਮ ਲੋਕਾਂ ਲਈ, ਸਧਾਰਨ ਲੋਕਾਂ ਲਈ ਮੈਂ ਕਹਾਂਗਾ ਕਿ ਬੜਾ ਵੱਡਾ ਤੋਹਫਾ, ਬੜੀ ਵੱਡੀ ਰਾਹਤ ਹੈ। 10 ਲੱਖ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਅਧੀਨ ਲੋਕਾਂ ਨੂੰ ਇਲਾਜ ਲਈ ਮੁਫਤ ਮਦਦ, ਮੁਫਤ ਇਲਾਜ ਹੋਣਾ ਆਪਣੇ ਆਪ 'ਚ ਇੱਕ ਬਹੁਤ ਵੱਡਾ ਮਾਮਲਾ ਹੈਗਾ। ਔਰ ਇਹਦੀ ਸ਼ੁਰੂਆਤ ਅੱਜ ਤੋਂ, ਜਦੋਂ ਆਪਾਂ ਗੱਲ ਕਰ ਰਹੇ ਹਾਂ, ਇਹਦੀ ਸ਼ੁਰੂਆਤ ਅੱਜ ਤੋਂ ਹੋ ਰਹੀ ਹੈ ਦੋ ਥਾਵਾਂ ਤੋਂ। ਬਰਨਾਲਾ ਜਿਹੜਾ ਮੁੱਖ ਮੰਤਰੀ ਦੇ ਗੁਆਂਢ ਦਾ ਜੱਦੀ ਇਲਾਕਾ ਹੈ, ਦੂਜਾ ਤਰਨਤਾਰਨ ਮਾਝੇ ਦਾ ਇਲਾਕਾ। ਤਰਨਤਾਰਨ ਇਸ ਵੇਲੇ ਬਹੁਤ ਵੱਡੀ ਆਫਤ 'ਚ ਹੈ, ਹੜ੍ਹਾਂ ਦੇ ਕਾਰਨ ਬਹੁਤ ਸਾਰੇ ਇਲਾਕੇ, ਬਹੁਤ ਸਾਰੇ ਪਿੰਡ ਜਿਹੜਾ ਹੈਗਾ ਹੜ੍ਹਾਂ ਦੀ ਮਾਰ ਹੇਠਾਂ, ਬਿਮਾਰੀਆਂ ਕਈ ਕੁਝ ਵਾਪਰਿਆ, ਉੱਥੋਂ ਸ਼ੁਰੂਆਤ ਕੀਤੀ ਜਾ ਰਹੀ ਹੈ। ਦੂਜੀ ਬਰਨਾਲਾ ਤੋਂ ਸ਼ੁਰੂ ਕੀਤੀ ਜਾ ਰਹੀ ਹੈ। ਔਰ ਇਹ ਜਿਹੜਾ ਸ਼ੁਰੂਆਤ ਕਰਨ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਬਕਾਇਦਾ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਕਿ ਇਸ ਸੰਬੰਧੀ 'ਚ ਕੈਂਪ ਲਾਏ ਜਾਣਗੇ, ਲੋਕਾਂ ਨੂੰ ਜਾਣਕਾਰੀ ਦਿੱਤੀ ਜਾਏਗੀ। ਔਰ ਇਹ ਵੀ ਕਿਹਾ ਕਿ ਬਿਲਕੁਲ ਸਧਾਰਨ ਤਰੀਕੇ ਨਾਲ ਇਸ ਸਕੀਮ ਦਾ ਕੋਈ ਵੀ ਮੈਂਬਰ ਜਿਹੜਾ ਪਰਿਵਾਰ ਦਾ ਮੈਂਬਰ ਹੈ ਬਣ ਸਕਦਾ ਔਰ ਪੂਰੇ ਪੰਜਾਬ 'ਚ ਲਾਗੂ ਹੈ। ਕੋਈ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਸ਼ਰਤ ਨਹੀਂ ਕਿ 5 ਜੀਆਂ ਤੱਕ ਸੀਮਤ ਹੈ ਜਾਂ 3 ਜੀਆਂ ਤੱਕ ਸੀਮਤ ਹੈ। ਜਿਹੜਾ ਵੀ ਪਰਿਵਾਰ ਦਾ ਮੁਖੀ, ਜਿਹੜਾ ਪਰਿਵਾਰ ਦਾ ਹੈਡ, ਜਿਹੜਾ ਜਿਹਦੇ ਨਾਂ ਤੇ ਕਾਰਡ ਬਣੇਗਾ, ਪੂਰਾ ਪਰਿਵਾਰ ਹੀ ਜਾਣੀ ਉਹਦੇ ਚੋਂ ਮਦਦ ਉਸ ਦੇ ਅਧੀਨ ਲੈ ਸਕਦਾ। ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ, ਖਾਸ ਤੌਰ ਤੇ ਅਗਲੇ ਦਿਨਾਂ ਦੇ ਅੰਦਰ ਉਹਨਾਂ ਇਲਾਕਿਆਂ ਲਈ ਤਾਂ ਬਹੁਤ ਹੀ ਅਹਿਮ ਹੋਏਗਾ ਜਿੱਥੇ ਜਗ੍ਹਾ ਹੜ੍ਹ ਆਏ ਹੋਏ, ਕਿਉਂਕਿ ਇਹ ਇੱਕ ਦਿਨ 'ਚ ਨਿਪਟਣ ਵਾਲਾ ਮਾਮਲਾ ਨਹੀਂ। ਆਉਣ ਵਾਲੇ ਦਿਨਾਂ 'ਚ ਬਿਮਾਰੀਆਂ ਤਾਂ ਹੁਣ ਵੀ ਵਧੀਆਂ ਵੀਆਂ, ਹੁਣ ਵੀ ਮੈਡੀਕਲ ਤੌਰ 'ਤੇ ਟੀਮਾਂ ਗਈਆਂ ਵੀਆਂ, ਮਦਦ ਕਰ ਰਹੀਆਂ, ਪਰ ਲੰਬੇ ਸਮੇਂ 'ਚ ਵੀ ਕਈ ਬਿਮਾਰੀਆਂ ਅਜਿਹੀਆਂ ਹੁੰਦੀਆਂ ਜਿਹੜੀਆਂ ਹੌਲੀ ਹੌਲੀ ਉੱਭਰਦੀਆਂ ਸਾਹਮਣੇ ਆਉਂਦੀਆਂ। ਸੋ ਹੜ੍ਹ ਮਾਰੇ ਖੇਤਰਾਂ ਲਈ ਤਾਂ ਉਚੇਚੇ ਤੌਰ 'ਤੇ ਸਕੀਮ ਜਿਹੜੀ ਲਾਭਕਾਰੀ ਹੋਏਗੀ ਹੋਏਗੀ, ਅੱਗੇ ਸਮੁੱਚੇ ਪੰਜਾਬੀਆਂ ਲਈ ਵੀ ਇਹ ਸਕੀਮ ਵੱਡਾ ਇੱਕ ਤੋਹਫੇ ਦੇ ਤੌਰ 'ਤੇ ਸਰਕਾਰ ਵੱਲੋਂ ਦਿੱਤਾ ਗਿਆ। ਔਰ ਇਹ ਵੀ ਦਾਅਵਾ ਕੀਤਾ ਗਿਆ ਕਿ ਪੂਰੇ ਮੁਲਕ ਦੇ ਅੰਦਰ ਇੱਕ ਪੰਜਾਬ ਅਜਿਹਾ ਸੂਬਾ ਹੈ ਜਿੱਥੇ 10 ਲੱਖ ਦੀ ਸਕੀਮ ਸਿਹਤ ਬੀਮਾ ਯੋਜਨਾ ਦੇ ਨਾਂ 'ਤੇ ਸ਼ੁਰੂ ਕੀਤੀ ਗਈ ਹੈ। ਕਿਉਂਕਿ ਅਕਸਰ ਜਿਹੜੇ ਸਧਾਰਨ ਪਰਿਵਾਰ ਅੱਜ ਕੱਲ੍ਹ ਆਪਾਂ ਸਾਰੇ ਜਾਣਦੇ ਹਾਂ ਜਿੱਦਾਂ ਦੇ ਹਸਪਤਾਲਾਂ ਦੇ ਖਰਚੇ ਆ, ਲੱਖਾਂ ਰੁਪਏ ਦੇ ਖਰਚੇ ਹੁੰਦੇ। ਪਹਿਲੀ ਗੱਲ ਤਾਂ ਵੱਡੇ ਹਸਪਤਾਲ 'ਚ ਜਾਣ ਤੋਂ ਝਿਜਕਦਾ ਕੋਈ ਵੀ, ਔਰ ਬਹੁਤ ਸਾਰੇ ਕਈ ਬਿਮਾਰ ਇਸ ਕਰਕੇ ਦਮ ਤੋੜ ਜਾਂਦੇ ਆ ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਜਾਂ ਉਹਨਾਂ ਦੇ ਵਾਰਸ ਜਿਹੜੇ ਹੈਗੇ ਆ ਉਹ ਇਲਾਜ ਕਰਾਉਣ ਦੇ ਸਮਰੱਥ ਨਹੀਂ ਹੁੰਦੇ।
ਜੀ।
ਸੋ ਇੱਕ ਚੰਗੀ ਰਾਹਤ ਵਾਲੀ ਜਾਣਕਾਰੀ ਹੈ, ਇੱਕ ਚੰਗੀ ਸਕੀਮ ਸ਼ੁਰੂ ਕੀਤੀ ਗਈ ਹੈ। ਲੱਗਦਾ ਕਿ ਪੰਜਾਬ ਦਾ ਇਸ ਮਾਮਲੇ 'ਚ ਕਾਫੀ ਬਿਮਾਰੀਆਂ ਦੇ ਮਾਮਲੇ ਤੋਂ ਛੁਟਕਾਰਾ ਹੋਏਗਾ ਔਰ ਰਾਹਤ ਵੀ ਮਿਲੇਗੀ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਜਿੱਥੇ ਹੜ੍ਹਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਡੀ ਮਾਰ ਪਈ ਸੀ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕਾਂ ਦੇ ਵਿੱਚ ਜਾਂਦੇ ਨੇ, ਜਹਾਜ਼ ਵੀ ਜਾਂਦੇ ਨੇ ਆਪਣਾ, ਤੇ ਉਹਨਾਂ ਵੱਲੋਂ ਵੀ ਮਦਦ ਵੀ ਕੀਤੀ ਗਈ ਹੈ। ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿੱਥੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ, ਪਰ ਉਸ ਤੋਂ ਪਹਿਲਾਂ ਕੈਬਨਿਟ ਦੀ ਮੀਟਿੰਗ ਬੁਲਾਈ ਗਈ ਹੈ ਜੀ।
ਬਿਲਕੁਲ ਸਹੀ ਹੈ। ਦੇਖੋ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਅਗਲੇ ਦਿਨਾਂ 'ਚ ਔਰ ਸਮੁੱਚੇ ਪੰਜਾਬੀਆਂ ਦੀਆਂ ਨਜ਼ਰਾਂ ਉਸ ਸੈਸ਼ਨ ਤੇ ਟਿਕੀਆਂ ਹੋਈਆਂ। ਉਸ ਤੋਂ ਪਹਿਲਾਂ ਜਿਹੜੀ ਭਲਕੇ ਮੁੱਖ ਮੰਤਰੀ ਵੱਲੋਂ ਆਪਣੀ ਕੈਬਨਿਟ ਦੀ ਮੀਟਿੰਗ ਬੁਲਾਈ ਗਈ ਹੈ। ਉਹ ਸੁਭਾਵਿਕ ਹੀ ਹੈ ਕਿਉਂਕਿ ਬਜਟ ਸੌਰੀ ਸੈਸ਼ਨ ਦੇ ਵਿੱਚ ਜੋ ਕੁਝ ਆਉਣਾ, ਹੜ੍ਹਾਂ ਨਾਲ ਸੰਬੰਧਿਤ ਵਿਸ਼ੇਸ਼ ਸੈਸ਼ਨ ਹੈ, ਉਹਦੇ 'ਚ ਕਿਹੜੇ ਕਿਹੜੇ ਮੁੱਦੇ ਆਉਣੇ ਆ, ਕਿਹੜੇ ਕਿਹੜੇ ਸੋਧਾਂ ਆਉਣੀਆਂ, ਲੋਕਾਂ ਲਈ ਕਿਹੜੇ ਰਾਹਤ ਵਾਲੇ ਫੈਸਲੇ ਲਏ ਜਾਣੇ, ਉਹ ਸਾਰਾ ਕੁਝ ਜਿਹੜਾ ਹੈਗਾ ਉਹ ਕੈਬਨਿਟ 'ਚ ਵਿਚਾਰੇ ਜਾਣ ਤੋਂ ਬਾਅਦ ਹੀ ਫਿਰ ਸਦਨ ਦੀ ਪਟਲ ਤੇ ਜਾਏਗਾ। ਪਰ ਇਹਦੇ 'ਚ ਜਦੋਂ ਆਪਾਂ ਸੈਸ਼ਨ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਮਾਮਲੇ ਸਾਹਮਣੇ ਆਉਣਗੇ। ਇੱਕ ਤਾਂ ਵੱਡਾ ਮਾਮਲਾ ਇਹ ਹੈ ਕਿ ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ, ਸਰਕਾਰ ਜਾਣਕਾਰੀ ਦੇਗੀ ਸਮੁੱਚੇ ਤੌਰ ਤੇ ਪੰਜਾਬੀਆਂ ਨੂੰ ਕਿ ਕੀ ਕੀ ਮਦਦ ਕੀਤੀ ਜਾ ਰਹੀ ਹੈ, ਕਿੰਨਾ ਵੱਡਾ ਨੁਕਸਾਨ ਹੈ। ਹਾਲਾਂਕਿ ਜਿਹੜੀਆਂ ਵੱਡੀਆਂ ਰਿਪੋਰਟਾਂ ਉਹ ਤਿਆਰ ਕੀਤੀਆਂ ਜਾ ਰਹੀਆਂ, ਕੇਂਦਰ ਨੂੰ ਭੇਜੀਆਂ ਜਾਣੀਆਂ, ਪਰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੀ ਆਪਣੇ ਆਪ 'ਚ ਇੱਕ ਵੱਡੀ ਅਹਿਮ ਘਟਨਾ ਹੁੰਦੀ ਹੈ, ਉਹਦੇ 'ਚ ਵੀ ਸਾਰੀ ਜਾਣਕਾਰੀ ਮੁਹੱਈਆ ਕੀਤੀ ਜਾਏਗੀ। ਫਿਰ ਇਹ ਵੀ ਸਵਾਲ ਉੱਠਦੇ ਆ ਕਿ ਹੜ੍ਹਾਂ ਲਈ ਕੌਣ ਜ਼ਿੰਮੇਵਾਰ ਹੈ, ਵਿਰੋਧੀ ਧਿਰਾਂ ਹਾਕਮ ਧਿਰ 'ਤੇ ਹਮਲੇ ਕਰ ਰਹੀਆਂ ਕਿ ਤੁਸੀਂ ਸਮੇਂ ਸਿਰ ਨਹੀਂ ਸੰਭਾਲਿਆ। ਦੂਜੇ ਪਾਸੇ ਜਿਹੜੀ ਹਾਕਮ ਧਿਰ ਹੈ, ਜਿਸ ਤਰ੍ਹਾਂ ਦੀ ਸਥਿਤੀ ਇਸ ਵੇਲੇ ਬਣੀ ਹੋਈ ਹੈ, ਉਹ ਕਹਿੰਦੇ ਕਿ ਕੇਂਦਰ ਜੋ ਮਦਦ ਮਿਲਣੀ ਚਾਹੀਦੀ ਉਹ ਨਹੀਂ ਮਿਲ ਰਹੀ। ਆਪਾਂ ਹਾਲਾਂਕਿ ਸੈਸ਼ਨ ਦੀ ਗੱਲ ਕਰਦੇ ਹਾਂ, ਜੋ ਪਾਰਲੀਮੈਂਟ ਦੀ ਜੇ ਆਪਾਂ ਗੱਲ ਕਰੀਏ, ਪਾਰਲੀਮੈਂਟ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ rahulgandhi, ਉਹਨਾਂ ਵੱਲੋਂ ਅੱਜ ਵੀ ਜਿਹੜਾ ਮੀਡੀਆ 'ਚ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਵੱਡੀ ਮਦਦ ਦੀ ਲੋੜ ਹੈ। ਜਿਹੜਾ 1600 ਕਰੋੜ ਰੁਪਏ ਦੀ ਮਦਦ ਦਿੱਤੀ ਗਈ ਹੈ ਉਹ ਨਾ ਕਾਫੀ ਹੈ, ਕਿੱਥੇ 20,000 ਕਰੋੜ, ਕਿੱਥੇ 1600 ਕਰੋੜ ਰੁਪਇਆ, ਤੇ ਪੰਜਾਬ ਨੂੰ ਵੱਡੀ ਮਦਦ ਦੀ ਲੋੜ ਹੈ। ਇਸ ਕਰਕੇ ਕੇਂਦਰ ਨੂੰ ਅੱਗੇ ਆਉਣਾ ਚਾਹੀਦਾ। ਜਾਣੀ ਸਦਨ ਦੇ ਅੰਦਰ ਪਾਰਲੀਮੈਂਟ ਜਿਹੜੇ ਵਿਰੋਧੀ ਧਿਰ ਦਾ ਆਗੂ ਉਹ ਵੀ ਮੰਗ ਕਰ ਰਿਹਾ। ਇਸੇ ਤਰ੍ਹਾਂ ਦਾ ਮਾਹੌਲ ਪੰਜਾਬ ਵਿਧਾਨ ਸਭਾ 'ਚ ਸਾਨੂੰ ਬਣਦਾ ਨਜ਼ਰ ਆਏਗਾ ਜਿਸ ਦਿਨ ਸੈਸ਼ਨ ਹੋਏਗਾ, ਕਿਉਂਕਿ ਕੇਂਦਰ ਨੂੰ ਸਿੱਧੇ ਤੌਰ ਤੇ ਹਾਕਮ ਧਿਰ ਵੱਲੋਂ ਵੀ ਕਟਹਿਰੇ 'ਚ ਖੜ੍ਹਾ ਕੀਤਾ ਜਾਏਗਾ, ਕੋਈ ਮਦਦ ਨਹੀਂ ਮਿਲ ਰਹੀ। ਹਾਲਾਂਕਿ ਹਾਕਮ ਧਿਰ ਸਦਨ ਦੇ ਅੰਦਰ ਇੰਨੀ ਕੋਈ ਮਜ਼ਬੂਤ ਧਿਰ ਨਹੀਂ ਹੈ, ਉਹਨਾਂ ਦੀ ਆਵਾਜ਼ ਬਹੁਤ ਘੱਟ ਸੁਣਨ ਨੂੰ ਉੱਥੇ ਮਿਲੇਗੀ, ਪਰ ਸਦਨ ਦੇ ਬਾਹਰ ਮੀਡੀਆ 'ਚ ਭਾਜਪਾ ਦੇ ਆਗੂ ਲਗਾਤਾਰ ਆਪ 'ਤੇ ਹਮਲੇ ਕਰ ਰਹੇ ਹੈ ਕਿ ਆਪ ਦੀ ਵਜ੍ਹਾ ਕਰਕੇ, ਉਹ ਤੇ ਆਫਤ ਨੂੰ ਮਾਨ ਆਫਤ ਦਾ ਨਾਂ ਦਿੰਦੇ ਆ। ਪਰ ਸਦਨ ਦੇ ਅੰਦਰ ਨਿਪਟਾਰਾ ਹੋਏਗਾ ਇਹਨਾਂ ਮੁੱਦਿਆਂ ਤੇ, ਮੁੱਖ ਮੰਤਰੀ ਅਧਿਕਾਰਤ ਤੌਰ ਤੇ ਬਿਆਨ ਦੇਣਗੇ, ਦੂਜੇ ਕੈਬਨਿਟ ਮੰਤਰੀ ਬੋਲਣਗੇ ਔਰ ਕਿਸ ਤਰ੍ਹਾਂ ਉਹ ਦੱਸ ਰਹੇ ਹੈ ਕਿ ਵੀ ਅਸੀਂ ਸਮੁੱਚੀ ਕੈਬਨਿਟ ਜਿਹੜੀ ਹੈਗੀ ਆ ਹੜ੍ਹਾਂ ਦੇ ਕੰਮਾਂ 'ਚ, ਰਾਹਤ ਕੰਮਾਂ 'ਚ ਲੱਗੀ ਹੋਈ ਹੈ। ਬਹੁਤ ਵੱਡਾ ਨੁਕਸਾਨ ਪੰਜਾਬ ਦਾ, ਫਸਲਾਂ ਦਾ, ਘਰਾਂ ਦਾ, ਜਾਨੀ ਮਾਲੀ ਨੁਕਸਾਨ, ਵਿੱਦਿਅਕ ਅਦਾਰੇ ਡੁੱਬ ਗਏ ਹੈ, ਸਿਹਤ ਸਹੂਲਤਾਂ ਬਰਬਾਦ ਹੋ ਗਈਆਂ, ਬਹੁਤ ਕੁਝ ਵੱਡੀ ਬਰਬਾਦੀ ਹੈ। ਔਰ ਪੰਜਾਬ ਤਵੱਕੋਂ ਕਰਦਾ ਹੈ ਬਰਬਾਦੀ ਚੋਂ ਨਿਕਲਣ ਦੇ ਲਈ ਵੱਡੀ ਰਾਹਤ ਚਾਹੀਦੀ ਹੈ। ਇਸੇ ਕਰਕੇ ਆਪਾਂ ਅਕਸਰ ਇਸ ਮੁੱਦੇ ਦਾ ਜ਼ਿਕਰ ਕਰਦੇ ਹਾਂ ਕਿ ਮੁੱਖ ਮੰਤਰੀ bhagwantmann ਨੇ ਕੇਂਦਰ ਦੀ ਮਦਦ ਤੋਂ ਉੱਪਰ ਉੱਠ ਕੇ ਸਮੁੱਚੇ ਪੰਜਾਬੀਆਂ ਨੂੰ ਫੇਰ ਇੱਕ ਵਾਰ ਅਪੀਲ ਕੀਤੀ ਹੈ ਕਿ ਆਓ ਆਪਾਂ ਪੰਜਾਬ ਨੂੰ ਸੰਕਟ ਤੋਂ ਕੱਢਣ ਲਈ, ਬਚਾਉਣ ਲਈ ਸਾਰੇ ਖੁੱਲ੍ਹਦਿਲੀ ਨਾਲ ਦੇਸ਼ ਦੇ ਵਿਦੇਸ਼ ਜਿੱਥੇ ਵੀ ਬੈਠੇ ਹੋ ਵੱਧ ਤੋਂ ਵੱਧ ਮਦਦ ਕਰੀ ਜਾਏ। ਸੋ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆਪਣੇ ਆਪ 'ਚ ਇੱਕ ਵੱਡਾ ਇਸ਼ੂ ਹੈ ਕਿ ਕਿਸ ਤਰ੍ਹਾਂ ਪੰਜਾਬ 'ਚ ਹੜ੍ਹ ਆਏ, ਕਿਹੜੀ ਧਿਰ ਮਦਦ ਕਰ ਰਹੀ ਹੈ, ਕਿੱਦਾਂ ਦੀ ਸਥਿਤੀ ਹੈ। ਆਉਣ ਵਾਲੇ ਦਿਨਾਂ ਵਿੱਚ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆਏਗਾ, ਸਾਰੀ ਤਸਵੀਰ ਦੇਸ਼ ਵਿਦੇਸ਼ ਦੁਨੀਆ ਭਰ ਜਿਹੜੇ ਬੈਠੇ ਪੰਜਾਬੀ ਆ ਉਹਨਾਂ ਸਾਹਮਣੇ ਸਪਸ਼ਟ ਹੋਏਗੀ ਕੇਂਦਰ ਦਾ ਕੀ ਰਵੱਈਆ, ਪੰਜਾਬ ਕੀ ਕਰ ਰਿਹਾ, ਸਮਾਜ ਸੇਵੀ ਜਥੇਬੰਦੀ ਦੀ ਭੂਮਿਕਾ ਕਿਹੋ ਜਿਹੀ ਹੈ, ਉਹ ਸਾਰਾ ਕੁਝ ਆਉਣ ਵਾਲੇ ਦਿਨਾਂ 'ਚ ਸਦਨ ਦੀ ਮੇਜ਼ ਤੇ ਆਏਗਾ। ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਪੰਜਾਬ ਦੇ ਲੀਡਰਾਂ ਨੂੰ ਲੈ ਕੇ। ਅਕਸਰ ਚਰਚਾ ਹੁੰਦੀ ਹੈ ਵੀ ਇਹਨਾਂ ਨੂੰ ਭੱਤੇ ਬਹੁਤ ਮਿਲਦੇ ਨੇ, ਸਹੂਲਤਾਂ ਬਹੁਤ ਮਿਲਦੀਆਂ ਨੇ, ਪਰ ਕਈ ਲੀਡਰ ਉਹ ਵੀ ਹੁੰਦੇ ਨੇ ਜਿਹੜੇ ਇਹ ਸਹੂਲਤਾਂ ਛੱਡ ਦਿੰਦੇ ਨੇ ਵੀ ਭਾਈ ਮੈਂ ਜ਼ਿਆਦਾ ਬੋਝ ਨਹੀਂ ਪਾਣਾ ਖਜ਼ਾਨੇ ਦੇ ਉੱਤੇ। ਲਗਾਤਾਰ ਪੰਜਾਬ ਕਰਜ਼ਾਈ ਹੁੰਦਾ ਜਾ ਰਿਹਾ ਤੇ ਸਭ ਤੋਂ ਵੱਧ ਜੋ ਪ੍ਰਭਾਵਿਤ ਹੁੰਦਾ ਉਹ ਬਿਜਲੀ ਬੋਰਡ ਦਾ ਮਹਿਕਮਾ ਹੈ, ਕਿਉਂਕਿ ਬਿਜਲੀ ਬੋਰਡ ਲਗਾਤਾਰ ਘਾਟੇ ਦੇ ਵਿੱਚ ਜਾ ਰਿਹਾ ਹੈ। ਤੇ ਹੁਣ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਹੜੀ ਸਬਸਿਡੀ ਮਿਲਦੀ ਹੈ ਲੀਡਰਾਂ ਨੂੰ, ਉਹਨਾਂ ਵੱਲੋਂ ਛੱਡੀ ਨਹੀਂ ਜਾ ਰਹੀ ਜੀ।
ਬਿਲਕੁਲ, ਜਦੋਂ ਇਹ ਸਵਾਲ ਹੈ ਤਾਂ ਮੈਨੂੰ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ ਉਹਨਾਂ ਦਾ ਸਮਾਂ ਚੇਤੇ ਆ ਗਿਆ। ਉਹਨਾਂ ਨੇ ਇੱਕ ਵਾਰੀ ਮੀਡੀਆ 'ਚ ਖੁੱਲ੍ਹੇ ਤੌਰ 'ਤੇ ਸੱਦਾ ਦਿੱਤਾ ਸੀ। ਖਾਸ ਤੌਰ 'ਤੇ ਉਹਨਾਂ ਨੇ ਕਿਹਾ ਜਿਹੜੇ ਖੇਤੀ ਟਿਊਬਵੈੱਲਾਂ 'ਤੇ ਸਬਸਿਡੀ ਦਿੱਤੀ ਜਾਂਦੀ ਹੈ ਉਹਦਾ ਬਹੁਤ ਵੱਡਾ ਬਿੱਲ ਹੈ ਔਰ ਹਰ ਵਾਰ ਉਹ ਬੋਝ ਵੱਧਦਾ ਹੀ ਤੁਰਿਆ ਜਾ ਰਿਹਾ ਕਿਉਂਕਿ ਬਿਜਲੀ ਖਰਚੇ ਵੱਧ ਰਹੇ ਆ, ਨਾਲ ਨਾਲ ਬਿੱਲ ਵੀ ਵੱਧਦਾ ਜਾ ਰਿਹਾ। ਤਾਂ ਉਹਨੇ ਕਿਹਾ ਸੀ ਜਿਹੜੇ ਆਗੂ ਆਪਣਾ ਚੰਗੀ ਆਮਦਨ ਰੱਖਦੇ ਆ, ਚੰਗੀਆਂ ਜ਼ਮੀਨਾਂ, ਉਹਨਾਂ ਨੂੰ ਘੱਟੋ ਘੱਟ ਸਬਸਿਡੀ ਛੱਡ ਦੇਣੀ ਚਾਹੀਦੀ ਹੈ। ਉਹਨਾਂ 'ਚੋਂ ਆਪਾਂ ਨਾਂ ਤਾਂ ਚਲੋ ਕਿਸੇ ਦਾ ਕੀ ਲਵਾਂਗੇ, ਤਿੰਨ ਚਾਰ ਆਗੂ ਸੀ ਜਿਨ੍ਹਾਂ ਨੇ ਐਲਾਨ ਕੀਤਾ ਸੀ, ਸ਼ਾਇਦ ਇੱਕ ਅੱਧਾ ਹੋਏਗਾ ਜਿਸ ਨੇ ਛੱਡੀ ਹੋਏਗੀ, ਬਾਕੀ ਨੇ ਐਲਾਨ ਹੀ ਕੀਤਾ, ਸਬਸਿਡੀ ਉਹਨਾਂ ਨੇ ਵੀ ਨਹੀਂ ਛੱਡੀ। ਯਾਨੀ ਸਥਿਤੀ ਇਹ ਹੈ ਕਿ ਇੱਕ ਪਾਸੇ ਤਾਂ ਸਧਾਰਨ ਕਿਸਾਨ ਹੈ, 2.5 ਏਕੜ ਦਾ, 5 ਏਕੜ ਦਾ ਮਾਲਕ ਹੈ, ਜਿਹਨੂੰ ਵੱਡੀ ਰਾਹਤ ਹੈ ਖੇਤੀ ਟਿਊਬਵੈੱਲਾਂ ਦੇ ਨਾਲ ਜਦੋਂ ਬਿਜਲੀ ਸਬਸਿਡੀ ਮਿਲਦੀ ਹੈ, ਮੁਫਤ ਮਿਲਦੀ ਹੈ। ਤੇ ਦੂਜੇ ਪਾਸੇ ਜਿਹੜੇ ਵੱਡੇ ਆਗੂ ਹੈ, ਵੱਡੇ ਕਾਰੋਬਾਰੀ ਹੈ, ਵੱਡੀਆਂ ਵੱਡੀਆਂ ਆਮਦਨਾਂ ਹੈਗੀਆਂ, ਵੱਡੇ ਵੱਡੇ ਸੋਰਸ ਹੈਗੇ ਆ, ਉਹਨਾਂ 'ਚੋਂ ਕੋਈ ਵੀ ਇੱਕ ਵੀ ਬਿਜਲੀ ਦੀ ਸਬਸਿਡੀ ਜਿਹੜੀ ਰਾਹਤ ਹੈ ਵਾਲੀ ਸਕੀਮ ਹੈ ਉਹ ਛੱਡਣ ਲਈ ਤਿਆਰ ਨਹੀਂ। ਸੋ ਕਿਧਰੇ ਪੰਜਾਬ 'ਚ ਇਹ ਵੀ ਸਵਾਲ ਉੱਠਦਾ ਰਹਿੰਦਾ ਸਮੇਂ-ਸਮੇਂ ਕਿ ਪੰਜਾਬ ਸਰਕਾਰ ਨੂੰ ਕੋਈ ਅਜਿਹੀ ਨੀਤੀ ਜ਼ਰੂਰ ਬਣਾਉਣੀ ਚਾਹੀਦੀ ਹੈ, ਜਿਵੇਂ ਹੁਣ ਪਿਛਲੇ ਦਿਨਾਂ 'ਚ ਆ ਰਿਹਾ ਨਾ ਹੁਣ ਕਿ ਵੀ ਕੇਂਦਰ ਵੱਲੋਂ ਜਿਹੜਾ ਹੈਗਾ ਅਨਾਜ ਸਕੀਮ ਹੈ ਜਿਹੜੀ ਉਹਦੇ ਅਧੀਨ ਕੁਝ ਲੋਕ ਇਹੋ ਜਿਹੇ ਜਿਹੜੇ ਉਹਦੇ ਲਈ ਲੋੜਵੰਦ ਨਹੀਂ ਹੈ, ਜਿਹੜੇ ਉਸ ਦਾਇਰੇ 'ਚ ਨਹੀਂ ਆਉਂਦੇ, ਉਹ ਵੀ ਸਬਸਿਡੀ ਲੈ ਰਹੇ ਆ। ਤੇ ਪੰਜਾਬ ਦੇ 11 ਕੁ ਲੱਖ ਲੋਕਾਂ ਦਾ ਨਾਂ ਇੱਦਾਂ ਸ਼ੱਕ ਦੇ ਘੇਰੇ 'ਚ ਆਇਆ। ਇਹ ਵੀ ਸਵਾਲ ਉੱਠ ਰਿਹਾ ਕਿ ਬਿਜਲੀ ਸਬਸਿਡੀ ਦੇ ਮਾਮਲੇ 'ਚ ਵੀ ਜਿਹੜੇ ਕਿਸਾਨ ਵੱਡੇ ਕਿਸਾਨ ਹੈਗੇ ਆ ਜਾਂ ਵੱਡੇ ਰਾਜਸੀ ਆਗੂ ਆ ਜਿਹੜੇ ਬਿਜਲੀ ਦੇ ਬਿੱਲ ਭਰ ਸਕਦੇ ਆ, ਕੋਈ ਨਾ ਕੋਈ ਸਿਸਟਮ ਇਹੋ ਜਿਹਾ ਜ਼ਰੂਰ ਹੋਣਾ ਚਾਹੀਦਾ ਕਿ ਛੋਟੀ ਕਿਸਾਨੀ ਲਈ ਇੱਕ ਲਾਈਨ ਤੈਅ ਕਰੀ ਜਾ ਸਕਦੀ ਹੈ ਕਿ ਇੱਥੋਂ ਤੱਕ ਤਾਂ ਸਬਸਿਡੀ ਰਹਿਣੀ ਚਾਹੀਦੀ ਹੈ, ਉਹ ਤੋਂ ਉੱਪਰ ਕਿਸਾਨਾਂ ਨੂੰ ਜਿਹੜੇ ਵੱਡੇ ਆਗੂ ਹੈ ਉਹਨਾਂ ਨੂੰ ਬਿਜਲੀ ਦੇ ਬਿੱਲ ਆਪ ਭਰਨੇ ਚਾਹੀਦੇ। ਇੱਕ ਤਾਂ ਉਹਦੇ ਨਾਲ ਇਹ ਹੋਏਗਾ ਕਿ ਪੰਜਾਬ 'ਤੇ ਬੋਝ ਵੀ ਘਟੇਗਾ, ਬਿਜਲੀ ਦਾ ਸਿਸਟਮ ਵੀ ਦਰੁਸਤ ਹੋਏਗਾ, ਕਿਉਂਕਿ ਬਿਜਲੀ ਦਾ ਜਿਹੜਾ ਢਾਂਚਾ ਹੈ ਉਹ ਪਿਛਲੇ ਲੰਬੇ ਸਮੇਂ ਤੋਂ ਦਰਕਿਨਾਰ ਹੋਇਆ, ਬਹੁਤ ਸਾਰੀਆਂ ਲਾਈਨਾਂ ਬਦਲਣ ਵਾਲੀਆਂ, ਬਹੁਤ ਸਿਸਟਮ ਤਬਦੀਲੀ ਦੀ ਲੋੜ ਹੈ। ਉਹ ਤਾਂ ਹੀ ਆਏਗਾ ਨਾ, ਬਿਜਲੀ ਬੋਰਡ ਤਾਂ ਇਸ ਵੇਲੇ ਚੱਲ ਰਿਹਾ ਸਬਸਿਡੀਆਂ ਦੇ ਉੱਤੇ, ਕੇਂਦਰ ਦੇ ਵੱਲੋਂ ਤਾਂ ਕੋਈ ਮਿਲਦਾ ਨਹੀਂ। ਪੰਜਾਬ ਜਿਹੜੀ ਸਬਸਿਡੀ ਦਿੰਦਾ ਉਹਦੇ 'ਚ ਕਿੰਨੀ ਕੁ ਉਹਨਾਂ ਨੂੰ ਰਾਹਤ ਮਿਲਦੀ ਹੈ। ਸੋ ਇਹ ਇੱਕ ਵੱਡਾ ਸਵਾਲ ਹੈ ਕਿ ਜਿਹੜੇ ਵੱਡੇ ਆਗੂ ਹੈ, ਵੱਡੇ ਜ਼ਿਮੀਂਦਾਰ ਹੈ, ਕੀ ਉਹ ਜਿਹੜੀ ਹੈਗੀ ਹੈ ਖੇਤੀ ਟਿਊਬਵੈੱਲਾਂ ਲਈ ਜਿਹੜੀ ਸਬਸਿਡੀ ਰਾਹਤ ਮਿਲਦੀ ਹੈ ਉਹ ਛੱਡਣ ਲਈ ਤਿਆਰ ਹੋਣਗੇ ਕਿ ਨਹੀਂ ਹੋਣਗੇ। ਪਰ ਇਹ ਆਉਣ ਵਾਲੇ ਦਿਨਾਂ 'ਚ ਕਿਸੇ ਵੇਲੇ ਰਾਜਸੀ ਤੌਰ 'ਤੇ ਵੀ ਸਵਾਲ ਇਹ ਆ ਸਕਦਾ ਸਾਹਮਣੇ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਝੋਨੇ ਨੂੰ ਲੈ ਕੇ, ਜਿੱਥੇ ਝੋਨੇ ਦੀ ਢੋਅ ਢੁਆਈ ਸ਼ੁਰੂ ਹੋ ਗਈ ਹੈ, ਉੱਥੇ ਹੀ ਕਈ ਫਸਲਾਂ ਜਿਹੜੀਆਂ ਮਾਰ ਪੈ ਗਈ ਹੈ। ਝੋਨੇ ਨੂੰ ਬੋਨਾ ਵਾਇਰਸ ਪਟਿਆਲੇ ਜ਼ਿਲ੍ਹੇ ਦੇ ਵਿੱਚ ਲੈ ਕੇ ਬਹਿ ਗਿਆ ਜੀ।
ਕਿਸਾਨਾਂ ਲਈ ਤਾਂ ਮੈਂ ਕਹਾਂਗਾ ਕਿ ਆਹ ਸਾਲ ਜਿਹੜਾ ਸਾਉਣੀ ਦਾ ਸਾਲ ਹੈ, ਬਹੁਤ ਹੀ ਤਰਾਸਦੀ ਵਾਲਾ ਸਾਲ ਹੈ। ਇਸ ਕਰਕੇ ਆਪਾਂ ਵਾਰ-ਵਾਰ ਵੀ ਜ਼ਿਕਰ ਕਰਦੇ ਹਾਂ, ਮੀਡੀਆ 'ਚ ਹਮੇਸ਼ਾ ਜ਼ਿਕਰ ਹੁੰਦਾ ਹੈ ਕਿ ਜੋ ਸਥਿਤੀ ਹੜ੍ਹਾਂ ਦੀ ਬਣੀ ਵੀ ਹੈ, 7-8 ਜ਼ਿਲ੍ਹਿਆਂ 'ਚ ਫਸਲ ਤਾਂ ਬਹੁਤ ਬੁਰੀ ਤਰ੍ਹਾਂ ਬਰਬਾਦ ਹੋ ਗਈ ਹੈ। ਝੋਨੇ ਦੀ ਫਸਲ ਹੋ ਗਈ, ਚਾਹੇ ਹੋਰ ਬਾਗਬਾਨੀ ਦੀ ਫਸਲ ਹੋ ਗਈ, ਸਬਜ਼ੀਆਂ ਹੋ ਗਈਆਂ, ਚਾਰਾ ਹੋ ਗਿਆ, ਬਹੁਤ ਕੁਝ ਬਰਬਾਦ ਹੋਇਆ। ਤੇ ਜਿਹੜੇ ਇਲਾਕਿਆਂ 'ਚ ਹੜ੍ਹ ਨਹੀਂ ਵੀ ਆਏ ਸੀ, ਜਿੱਥੇ ਝੋਨੇ ਦੀ ਫਸਲ ਚੰਗੀ ਖੜ੍ਹੀ ਸੀ, ਉੱਥੇ ਹੁਣ ਨਵੀਂ ਕਿਸਮ ਦਾ ਵਾਇਰਸ ਜਿਹੜਾ ਹੈਗਾ, ਬੋਨਾ ਵਾਇਰਸ ਜਿਹਨੂੰ ਕਹਿੰਦੇ ਆ, ਉਹ ਬਿਮਾਰੀ ਪੈ ਗਈ ਹੈ। ਔਰ ਘੱਟੋ ਘੱਟ ਜੇ ਪਟਿਆਲਾ ਜ਼ਿਲ੍ਹੇ ਦੀ ਗੱਲ ਕਰੀਏ, ਅੱਜ ਮੈਂ ਦੇਖ ਰਿਹਾ ਸੀ ਕਿ 9000 ਏਕੜ ਇਕੱਲੇ ਪਟਿਆਲਾ ਜ਼ਿਲ੍ਹੇ 'ਚ ਹੀ ਬਿਮਾਰੀ ਫੈਲ ਚੁੱਕੀ ਹੈ। ਬਾਕੀ ਜ਼ਿਲ੍ਹਿਆਂ 'ਚ ਮਾਨਸਾ ਦਾ ਜ਼ਿਕਰ ਆ ਰਿਹਾ ਸੀ। ਖਾਸ ਤੌਰ 'ਤੇ ਜਿੰਨਾ ਖੇਤਰਾਂ 'ਚ ਹੜ੍ਹ ਆਇਆ, ਪਾਣੀ ਖੜ੍ਹ ਗਿਆ ਫਸਲਾਂ ਦੇ ਵਿੱਚ, ਬੇਸ਼ੱਕ ਫਸਲਾਂ ਬਚ ਵੀ ਗਈਆਂ, ਉੱਥੇ ਵੀ ਬਿਮਾਰੀ ਫੈਲ ਰਹੀ ਹੈ। ਅਜੇ ਵੀ ਘੱਟੋ ਘੱਟ ਅਗੇਤੀ ਫਸਲ ਵੀ ਹੈ ਜਿਹੜੀ ਅਗਲੇ ਦਿਨਾਂ 'ਚ ਸ਼ਾਇਦ ਆ ਜਾਏਗੀ, ਪਰ ਮਹੀਨਾ 20 ਦਿਨਾਂ ਫਸਲ ਜਿਹੜੀ ਅਜੇ ਖੇਤਾਂ 'ਚ ਖੜ੍ਹੀ ਆ, ਨਹੀਂ ਆਏਗੀ। ਜੇ ਉਹਦੇ ਚੱਲਦਿਆਂ ਇਹ ਬਿਮਾਰੀ ਨੂੰ ਰੋਕਥਾਮ ਨਾ ਪਈ ਤਾਂ ਜਿਹੜੇ ਹੜ੍ਹ ਦੀ ਮਾਰ 'ਚ ਨਹੀਂ ਆਏ, ਪਤਾ ਨਹੀਂ ਉਹਨਾਂ 'ਚੋਂ ਇਸ ਬਿਮਾਰੀ ਨਾਲ ਕਿੰਨੇ ਕਿਸਾਨ ਇਹਦੀ ਲਪੇਟ 'ਚ ਆ ਜਾਣਗੇ। ਸੋ ਕਿਸਾਨਾਂ ਲਈ ਤਾਂ ਇਹ ਸਾਲ ਸਾਉਣੀ ਦਾ ਜਿਹੜਾ ਇਹ ਮੌਸਮ ਹੈ, ਬਹੁਤ ਹੀ ਬਰਬਾਦੀ ਵਾਲਾ, ਬਹੁਤ ਹੀ ਤਰਾਸਦੀ ਵਾਲਾ ਸਾਲ ਕਿਹਾ ਜਾ ਸਕਦਾ। ਜਿਹੜੇ ਹੜ੍ਹ ਤੋਂ ਬਚ ਗਏ ਤੇ ਹੁਣ ਝੋਨੇ ਦੀ ਬਿਮਾਰੀ ਉਹਨਾਂ ਨੂੰ ਲਪੇਟ ਰਹੀ ਹੈ। ਔਰ ਵੱਡੀ ਸਮੱਸਿਆ ਇਹ ਹੈ ਕਿ ਜਿਹੜੇ ਖੇਤੀ ਮਾਹਰ ਹੈ ਉਹਨਾਂ ਦੇ ਵੀ ਸਮਝ ਤੋਂ ਬਾਹਰ। ਮੈਂ ਕਿਸਾਨਾਂ ਨੂੰ ਕਈਆਂ ਨੂੰ ਦੇਖ ਰਿਹਾ, ਸੁਣ ਰਿਹਾ ਸੀ, ਉਹ ਕਹਿੰਦੇ ਸੀ ਖੇਤੀ ਮਾਹਰ ਹੈ ਜਿਹੜੇ ਹੈਗੇ ਆ, ਖੇਤੀਬਾੜੀ ਵਿਭਾਗ ਦੇ ਜਿਹੜੇ ਅਧਿਕਾਰੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅਸੀਂ ਕਹਿੰਦੇ ਦਵਾਈਆਂ ਦਾ ਛਿੜਕਾਅ ਕਰ ਕਰਕੇ ਥੱਕ ਗਏ ਹਾਂ, ਹੰਭ ਗਏ ਹਾਂ, ਤਾਂ ਬਿਮਾਰੀ ਰੁਕਣ ਦਾ ਨਾਂ ਨਹੀਂ ਲੈਂਦੇ। ਇੱਕ ਤਰ੍ਹਾਂ ਦੀ ਲਾਗ ਦੀ ਬਿਮਾਰੀ ਹੈ, ਜੇ ਇੱਕ ਖੇਤ 'ਚ ਫੈਲਦੀ ਹੈ, ਹਵਾ ਨਾਲ, ਪੰਛੀਆਂ ਨਾਲ, ਇਸ ਤਰ੍ਹਾਂ ਹੋਰ ਵੱਖ ਵੱਖ ਢੰਗਾਂ ਦੇ ਨਾਲ ਉਹ ਦੂਜੇ ਖੇਤਾਂ 'ਚ ਵੀ ਅੱਗੇ ਦੀ ਅੱਗੇ ਫੈਲਦੀ ਜਾ ਰਹੀ ਹੈ। ਸੋ ਪੰਜਾਬ ਇਸ ਵੇਲੇ ਕਿਸਾਨੀ ਜੇ ਮੈਂ ਕਹਾਂ, ਹੜ੍ਹ ਦੇ ਨਾਲ ਨਾਲ ਜਿਸ ਤਰ੍ਹਾਂ ਦੀ ਝੋਨੇ ਦੀ ਬਿਮਾਰੀ ਫੈਲੀ ਹੈ, ਇਹ ਤੋਂ ਪਹਿਲਾਂ ਆਪਾਂ ਸਾਰੇ ਜਾਣਦੇ ਹਾਂ ਕਿ ਨਰਮਾ ਪੱਟੀ ਕਿਸ ਕਦਰ ਬਰਬਾਦ ਹੋ ਗਈ। ਨਰਮਾ ਤਾਂ ਪਹਿਲਾਂ ਹੀ ਬਰਬਾਦ ਹੋ ਗਿਆ, ਝੋਨਾ ਇੱਕ ਅਜਿਹਾ ਸੀ ਜਿਹਦੇ ਬਾਰੇ ਅਕਸਰ ਕਿਹਾ ਜਾਂਦਾ ਸੀ ਕਿ ਪੱਕੀ ਫਸਲ ਹੈ, ਇਹਦੇ ਤੇ ਬਿਮਾਰੀ ਘੱਟ ਪੈਂਦੀ ਹੈ। ਜੇ ਇਸ ਵਾਰ ਬਿਮਾਰੀ ਪੈ ਗਈ, ਉੱਧਰੋਂ ਹੜ੍ਹ ਦਾ ਵੱਡਾ ਪ੍ਰਕੋਪ, ਤੇ ਲੱਗਦਾ ਨਹੀਂ ਕਿ ਪੰਜਾਬ ਕਈ ਸਾਲ ਇਹ ਤਾਪ ਚੋਂ ਬਾਹਰ ਆਉਣ ਦੇ ਕਾਮਯਾਬ ਹੋਏਗਾ ਜਾਂ ਸਫਲ ਹੋ ਸਕੇਗਾ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਸੀਪੀਆਈ ਦਾ 25ਵਾਂ ਸੰਮੇਲਨ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਹੈ ਜੀ।
ਦੇਖੋ, ਕਮਿਊਨਿਸਟ ਪਾਰਟੀ ਦਾ ਇਹ 4 ਸਾਲਾਂ ਬਾਅਦ ਸੰਮੇਲਨ ਹੁੰਦਾ ਹੈ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ, ਇੱਕ ਤਰ੍ਹਾਂ ਦਾ ਮਹਾਂ ਸੰਮੇਲਨ ਕਹਿੰਦੇ ਇਹਨਾਂ ਨੂੰ। ਆਪਾਂ ਇਸ ਮੁੱਦੇ ਤੇ ਜ਼ਿਕਰ ਕਰਦੇ ਰਹਿੰਦੇ ਹਾਂ। ਇਹ ਚੰਡੀਗੜ੍ਹ ਦੇ ਵਿੱਚ ਹੋ ਰਿਹਾ, ਚੰਡੀਗੜ੍ਹ 'ਚ, ਜਿਹਦੇ 'ਚ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚੋਂ ਇਹਨਾਂ ਦੇ ਡੈਲੀਗੇਟਾਂ ਨੇ ਜੁਆਇਨ ਕੀਤਾ। ਵਿਦੇਸ਼ਾਂ 'ਚੋਂ ਵੀ ਕੋਈ ਜਿਹੜਾ ਮਹਿਮਾਨ ਦੇ ਤੌਰ ਤੇ ਕੋਈ ਡੈਲੀਗੇਟ ਹੈ ਜਿਹੜੇ ਜਿਨ੍ਹਾਂ ਨੇ ਜੁਆਇਨ ਕੀਤਾ, ਸ਼ਾਮਲ ਹੋਏ। ਔਰ ਇਹਦੀ ਵੱਡੀ ਗੱਲ ਹੈ ਕਿ ਕੌਮੀ ਪੱਧਰ ਦੇ ਮੁੱਦਿਆਂ ਨੂੰ ਤਾਂ ਲਿਆ ਹੀ ਜਾ ਰਿਹਾ, ਪਰ ਪੰਜਾਬ ਦੇ ਜਿਹੜੇ ਵੱਡੇ ਮੁੱਦੇ ਆ ਉਹਨਾਂ ਨੂੰ ਵੀ ਉਭਾਰਿਆ ਜਾ ਰਿਹਾ ਕਿ ਕਿਸ ਤਰ੍ਹਾਂ ਪੰਜਾਬ ਦੇ ਅਧਿਕਾਰਾਂ ਤੇ ਕੇਂਦਰ ਛਾਪੇਮਾਰੀ ਕਰ ਰਿਹਾ। ਪਾਣੀਆਂ ਦੇ ਅਧਿਕਾਰਾਂ ਦਾ ਮਾਮਲਾ, ਰਾਜਧਾਨੀ ਦਾ ਮਾਮਲਾ, ਪੰਜਾਬ ਦੀ ਮਾਂ ਬੋਲੀ ਦਾ ਮਾਮਲਾ। ਅਕਸਰ ਕਮਿਊਨਿਸਟਾਂ ਬਾਰੇ ਦੂਜਿਆਂ ਨੂੰ ਇਹ ਸ਼ਿਕਾਇਤ ਰਹਿੰਦੀ ਹੈ ਕਿ ਖੇਤਰੀ ਮਾਮਲਿਆਂ 'ਚ ਬਹੁਤ ਘੱਟ ਇਹ ਦਿਲਚਸਪੀ ਲੈਂਦੇ ਆ, ਪਰ ਇਹ ਜਿਹੜਾ ਮਹਾਸੰਮੇਲਨ ਹੋ ਰਿਹਾ, ਇਹਦੇ ਤੇ ਪੰਜਾਬ ਨੂੰ ਵੀ ਫੋਕਸ ਕੀਤਾ ਜਾ ਰਿਹਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਜਾ ਰਹੀ ਹੈ। ਜੇ ਆਪਾਂ ਕੌਮੀ ਰਾਜਨੀਤੀ ਦੀ ਗੱਲ ਕਰ ਲਈਏ ਤਾਂ ਵੱਡੇ ਪੱਧਰ ਤੇ ਇਸ ਗੱਲ ਦਾ ਨਿਖੇੜਾ ਵੱਖ-ਵੱਖ ਉੱਥੇ ਕਮਿਊਨਿਸਟ ਪਾਰਟੀਆਂ, ਕਮਿਊਨਿਸਟ ਆਗੂ ਜਿਹੜੇ ਆਏ ਆ, ਉਹਨਾਂ ਜਿਹੜੀ ਰਾਏ ਉੱਭਰ ਕੇ ਸਾਹਮਣੇ ਆ ਰਹੀ ਹੈ, ਉਹਨਾਂ ਦਾ ਹੈ ਕਿ ਕੌਮੀ ਪੱਧਰ ਤੇ ਕਮਿਊਨਿਸਟ ਪਾਰਟੀਆਂ ਦੇ ਇੱਕ ਸਾਂਝਾ ਏਕਾ, ਇੱਕ ਇੱਦਾਂ ਦਾ ਗੱਠਜੋੜ ਬਣਾਉਣ ਦੀ ਲੋੜ ਹੈ ਤਾਂ ਕਿ ਸਾਂਝੇ ਤੌਰ ਤੇ ਇਹਨਾਂ ਨੀਤੀਆਂ ਦੇ ਲਈ ਲੜਿਆ ਜਾ ਸਕੇ ਔਰ ਜਿਹੜੀਆਂ ਫਾਸ਼ੀਵਾਦੀ ਨੀਤੀਆਂ, ਦੇਸ਼ ਨੂੰ ਗੁੰਮਰਾਹ ਕਰਨ ਵਾਲੀਆਂ ਨੀਤੀਆਂ, ਗਰੀਬਾਂ ਦੇ, ਕਿਸਾਨਾਂ ਦੇ ਵਿਰੁੱਧ ਜਾਂਦੀਆਂ, ਉਹਨਾਂ ਦਾ ਕਿਵੇਂ ਟਾਕਰਾ ਕੀਤਾ ਜਾ ਸਕਦਾ। ਉਮੀਦ ਕੀਤੀ ਜਾ ਸਕਦੀ ਹੈ ਕਿ ਜਿਹੜਾ ਮਹਾਸੰਮੇਲਨ ਹੈ ਇਹਦੀ ਸਮਾਪਤੀ ਤੋਂ ਬਾਅਦ ਕੋਈ ਸਾਂਝੇ ਤੌਰ ਤੇ ਕਮਿਊਨਿਸਟ ਏਕਤਾ ਬਾਰੇ ਵੀ ਕੋਈ ਇੱਦਾਂ ਦਾ ਐਲਾਨਨਾਮਾ ਹੋ ਸਕਦਾ ਹੈ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਕਰਤਾਰਪੁਰ ਲਾਂਘੇ ਨੂੰ ਲੈ ਕੇ, ਜਿੱਥੇ ਲਾਂਘਾ ਬੰਦ ਪਿਆ ਤੇ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜੋਤੀ ਮਨਾਇਆ ਗਿਆ ਸੀ। ਹਾਲਾਂਕਿ ਇੱਥੋਂ ਦੀ ਸੰਗਤ ਉੱਥੇ ਨਾ ਜਾ ਪਾਈ, ਪਰ ਉੱਥੇ ਦੇ ਗ੍ਰੰਥੀ ਸਿੰਘਾਂ ਵੱਲੋਂ ਅਰਦਾਸ ਕੀਤੀ ਗਈ ਉਹ ਲਾਂਘਾ ਮੁੜ ਤੋਂ ਖੋਲ੍ਹਿਆ ਜਾਵੇ ਜੀ।
ਬਿਲਕੁਲ, ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਬਾਰਡਰ ਦੇ ਉੱਤੇ ਕਰਤਾਰਪੁਰ ਸਾਹਿਬ ਦਾ ਲਾਂਘਾ, ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ, ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਰੂਪ ਦਿਵਸ ਸੀਗਾ। ਉਹ ਦਿਵਸ ਦੇ ਮੌਕੇ ਦੇ ਉੱਤੇ ਪਾਕਿਸਤਾਨ ਦੇ ਵਿੱਚ ਜਿੰਨੀ ਵੀ ਗਿਣਤੀ 'ਚ ਉੱਥੇ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਉਹ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਆਏ ਉਹ ਦਿਨ ਨੂੰ ਮਨਾਉਣ ਦੇ ਲਈ। ਔਰ ਇਸ ਦੀ ਵੱਡੀ ਗੱਲ ਹੈ ਕਿ ਦੁਨੀਆ ਭਰ ਜਿਹੜਾ ਬੈਠਾ ਸਿੱਖ ਭਾਈਚਾਰਾ ਕਾਫੀ ਗਿਣਤੀ 'ਚ ਅਮਰੀਕਾ 'ਚ ਬੈਠੇ ਆ, ਇੰਗਲੈਂਡ 'ਚ ਬੈਠੇ ਆ, ਆਸਟ੍ਰੇਲੀਆ 'ਚ ਬੈਠੇ ਆ, ਕੈਨੇਡਾ 'ਚ ਬੈਠੇ ਆ, ਉਹਨਾਂ ਦੇ ਵੀ ਵਫਦ ਜਿਹੜੇ ਹੈਗੇ ਆ ਪਰਿਵਾਰਕ ਤੌਰ ਤੇ, ਸਾਂਝੇ ਤੌਰ ਤੇ ਕਾਫੀ ਗਿਣਤੀ 'ਚ ਪਹੁੰਚੇ। ਔਰ ਖਾਸ ਗੱਲ ਉਹਦੀ ਦੇਖੋ ਕੀ ਹੈ ਕਿ ਦੁਨੀਆ ਭਰ 'ਚੋਂ ਸਿੱਖ ਲੋਕ ਉੱਥੇ ਇਕੱਠੇ ਹੋਏ ਆ ਗੁਰੂ ਨਾਨਕ ਦੇਵ ਜੀ ਦਾ ਦਿਹਾੜਾ ਮਨਾਉਣ ਦੇ ਲਈ। ਪਰ ਸਰਹੱਦ ਦੇ ਨੇੜੇ ਆ ਕੇ ਉਹਨਾਂ ਨੇ ਇੱਕ ਅਰਦਾਸ ਕੀਤੀ ਜਿਹੜੀ ਸਾਡੇ ਸਾਰਿਆਂ ਲਈ ਬੜੀ ਭਾਵੁਕ ਹੈ। ਉਹਨੇ ਅਰਦਾਸ ਕੀ ਕੀਤੀ ਹੈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣਾ ਚਾਹੀਦਾ ਹੈ। ਸਰਹੱਦ ਦੇ ਪਾਰ ਵੀ ਜਿਹੜੇ ਸਿੱਖ ਭਾਈਚਾਰਾ ਭਾਰਤ 'ਚ ਬੈਠਾ ਹੈ, ਉਹਨਾਂ ਨੂੰ ਵੀ ਖੁੱਲ੍ਹੇ ਦਰਸ਼ਨ ਦੀਦਾਰ ਕਰਨ ਦਾ ਮੌਕਾ ਮਿਲਣਾ ਚਾਹੀਦਾ। ਅੱਗੇ ਵੀ ਕਹਿੰਦੇ ਪਹਿਲਾਂ ਲੰਬੇ ਸਮੇਂ ਤੋਂ ਅਰਦਾਸਾਂ ਹੁੰਦੀਆਂ ਰਹੀਆਂ, ਅਰਦਾਸਾਂ ਦੀ ਬਦੌਲਤ ਹੀ ਹੈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ ਤੇ ਇੱਧਰੋਂ ਵੀ ਸਿੱਖ ਭਾਈਚਾਰਾ ਉੱਧਰ ਜਾਣ ਲੱਗਿਆ। ਹੁਣ ਜਿਹੜਾ ਹੈਗਾ ਜਦੋਂ ਤਾਂ ਪਾਕਿਸਤਾਨ ਦੇ ਨਾਲ ਸੰਬੰਧਾਂ 'ਚ ਕੁੜੱਤਣ ਆਈ ਹੈ, ਆਪਾਂ ਸਾਰੇ ਜਾਣਦੇ ਹਾਂ। ਇਸ ਤੋਂ ਪਹਿਲਾਂ ਨਨਕਾਣਾ ਸਾਹਿਬ ਲਈ ਸਿੱਖਾਂ ਦਾ ਜਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਦਾਂ ਭੇਜਿਆ ਜਾਂਦਾ, ਉਹਦੇ ਤੇ ਪਾਬੰਦੀ ਲੱਗੀ ਹੈ, ਐਤਕੀ ਨਹੀਂ ਜਾ ਸਕਿਆ। ਉਸ ਮਾਮਲੇ 'ਚ ਵੀ ਕਾਫੀ ਪੰਜਾਬ ਦੇ ਅੰਦਰ ਰੋਸ ਪਾਇਆ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਕਿ ਕਿਉਂ ਨਹੀਂ ਭੇਜਿਆ ਜਾ ਰਿਹਾ। ਈਵਨ ਪਾਰਟੀ ਪੱਧਰ ਤੋਂ, ਧਾਰਮਿਕ ਮਾਮਲਿਆਂ ਤੋਂ ਉੱਪਰ ਉੱਠ ਕੇ ਵੀ ਸੁਖਜਿੰਦਰ ਰੰਧਾਵਾ ਦੇਖੋ congress ਦੇ ਸੀਨੀਅਰ ਆਗੂ ਆ, ਪਾਰਲੀਮੈਂਟ ਮੈਂਬਰ ਆ, ਉਹਨਾਂ ਵੱਲੋਂ ਵੀ ਪ੍ਰਧਾਨ ਮੰਤਰੀ ਨੂੰ ਪੱਤਰ ਲਿਖਿਆ ਗਿਆ ਕਿ ਇਸ ਤਰੀਕੇ ਨਾਲ ਨਨਕਾਣਾ ਸਾਹਿਬ ਜਾਣ ਦਾ ਜਿਹੜਾ ਰਸਤਾ ਰੋਕਿਆ ਨਹੀਂ ਜਾਣਾ ਚਾਹੀਦਾ, ਇਜਾਜ਼ਤ ਮਿਲਣੀ ਚਾਹੀਦੀ ਹੈ ਜਥੇ ਨੂੰ। ਹੋਰ ਜਥੇਬੰਦੀਆਂ ਵੱਲੋਂ, ਪਾਰਟੀਆਂ ਵੱਲੋਂ ਇਹ ਅਪੀਲ ਕੀਤੀ ਗਈ ਕਿ ਨਨਕਾਣਾ ਸਾਹਿਬ ਜਾਣ ਦਾ ਮੌਕਾ ਮਿਲਣਾ ਚਾਹੀਦਾ। ਪਰ ਸਰਕਾਰ ਦੀ ਜਿਹੜੀ ਦਲੀਲ ਸੀ, ਕਹਿੰਦੇ ਜਿੱਦਾਂ ਦੀ ਸਥਿਤੀ ਬਣੀ ਵੀ ਹੈ ਉਹ ਅਸੁਰੱਖਿਆ ਦੀ ਭਾਵਨਾ ਹੈਗੀ ਉੱਥੇ, ਇਸ ਕਰਕੇ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਪਰ ਹੁਣ ਕਰਤਾਰਪੁਰ ਸਾਹਿਬ ਫੇਰ ਸਿੱਖ ਭਾਈਚਾਰੇ ਨੇ ਇਕੱਠੇ ਹੋ ਕੇ, ਚਾਹੇ ਇੱਧਰੋਂ ਨਹੀਂ ਗਏ, ਅਰਦਾਸ ਹੁਣ ਵੀ ਉਹਨਾਂ ਨੇ ਇਹੀ ਕੀਤੀ ਹੈ ਕਿ ਕਿਉਂ ਨਾ ਜਿਹੜਾ ਹੈਗਾ ਇਹ ਲਾਂਘਾ ਖੁੱਲ੍ਹੇ ਔਰ ਸਾਰੇ ਆਪਣੇ ਬਾਬੇ ਦੇ ਸਥਾਨ ਦੇ ਖੁੱਲ੍ਹ ਕੇ ਦਰਸ਼ਨ ਦੀਦਾਰ ਕਰਨ। ਜੀ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨਹੀਂ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।